ਹਾਂਜੀ, welcome Raju nursery, Khanna road, ਪਿੰਡ ਭੈਣੀ ਕਮੋਆ। ਦੇਖ ਸਕਦੇ ਹੋ ਤੁਸੀਂ ਨੋਕੀਆ ਵੈਰਾਈਟੀ ਬੇਰ ਦੀ, ਠੀਕ ਹੈ ਨਾ। ਅੱਜ ਹੈਗੀ ਆਪਣੀ ਇੱਕ ਮਾਰਚ ਦੋ ਹਜ਼ਾਰ ਪੱਚੀ। ਤੜਾਈ ਸ਼ੁਰੂ ਕਰਤੀ, ਪੱਕਣ ਲੱਗ ਗਿਆ ਬੇਰ। ਤੇ ਇਹਦਾ weight ਦੇਖ ਸਕਦੇ ਹੋ ਤੁਸੀਂ, ਮੰਨ ਕੇ ਚੱਲੋ ਪੈਂਤੀ ਗ੍ਰਾਮ ਤੱਕ ਇਹਦਾ weight, ਤੀਹ ਤੋਂ ਪੈਂਤੀ ਗ੍ਰਾਮ ਤੱਕ ਚਲਿਆ ਜਾਂਦਾ। ਤੇ ਬਾਕੀ ਇਹ ਦੇਖੋ, ਤੁਹਾਨੂੰ ਦਿਖਾਉਣੇ ਆ ਲੱਗੇ ਹੋਏ। ਇੱਕ ਨਾ ਇਹ ਗੁੱਛਿਆਂ 'ਚ ਨਾ ਬਹੁਤ ਵਧੀਆ ਕੁਆਲਿਟੀ ਔਰ ਮਿੱਠੀ ਬਹੁਤ ਹੈ। ਤੇ ਇਦਾਂ ਲੱਗ ਰਹੀ ਹੈ, ਦੇਖੋ ਇਹ ਸਾਰੀ। ਜੇ ਕਿਸੇ ਨੂੰ ਵੀ ਇਹਦੇ ਪਲਾਂਟ ਚਾਹੀਦੇ ਆ ਨਾ, ਬਾਕੀ ਹੋਰ ਵੈਰਾਈਟੀਆਂ ਦਿਖਾਵਾਂਗੇ ਤੁਹਾਨੂੰ ਅਲੱਗ-ਅਲੱਗ ਸਾਰੀਆਂ। ਕਿਸੇ ਨੂੰ ਪਲਾਂਟ ਚਾਹੀਦੀਆਂ ਇਹਦੇ ਤੇ ਆਪਾਂ ਲਵੇ ਅਵੇਲੇਬਲ ਹੁੰਦੇ ਨੇ। ਆਪਣਾ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਅਠਾਹਠ ਅਠਾਸੀ ਪੰਜ ਸੌ ਬਾਨਵੇਂ, ਠੀਕ ਹੈ। ਤੇ ਆ ਵੀ ਸਕਦੇ ਹੋ, ਦੇਖ ਵੀ ਸਕਦੇ ਹੋ। ਬਾਕੀ ਦੇਖੋ ਇਹਦੇ ਬੇਰ ਕਿੰਨਾ ਗੁੱਛਿਆਂ 'ਚ ਅੰਦਰ ਹੈ, ਠੀਕ ਹੈ ਨਾ। ਤੇ ਇਹਦੀ ਤੜਾਈ ਤਾਂ ਹੋ ਗਏ ਸੀ ਅੱਠ ਦਸ ਦਿਨ ਲੱਗਿਆ ਨੂੰ ਕਰਨ ਨੂੰ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਕਿਵੇਂ ਗੁੱਛਿਆਂ 'ਚ ਹੈ, ਠੀਕ ਹੈ ਨਾ। ਬਹੁਤ ਬੇਰ ਲੱਗਿਆ ਸੀ ਕੁਛ, ਆ ਬਾਰਿਸ਼ ਹੋਣ ਕਰਕੇ ਪਹਿਲਾਂ ਝੜ ਗਿਆ ਕੁਛ, ਠੀਕ ਹੈ ਨਾ। ਬਾਕੀ ਕੁਆਲਿਟੀ ਬਹੁਤ ਵਧੀਆ ਤੇ ਮਿੱਠੀ ਵੀ ਬਹੁਤ ਔਰ ਚਮਕ ਬਹੁਤ ਹੈ ਇਹਦੇ ਅੰਦਰ ਔਰ ਸਾਈਜ਼ ਬਹੁਤ ਵਧੀਆ, ਠੀਕ ਹੈ ਨਾ। Okay sir, thank you. Video ਚੰਗੀ ਲੱਗੀ ਤੇ ਸ਼ੇਅਰ ਕਰਿਓ। Okay sir.